ਹਾਂਜੀ, ਸਤਿ ਸ਼੍ਰੀ ਅਕਾਲ ਜੀ and welcome to the Truthway English Institute. Verb the next video ਦੇ ਵਿੱਚ ਤੁਹਾਡਾ ਸਵਾਗਤ ਹੈ। ਵੋਕੈਬ ਤੁਹਾਨੂੰ ਇਸ ਚੈਨਲ ਤੇ ਫ੍ਰੀ ਆਫ ਕਾਸਟ ਸਿਖਾਵਾਂਗੇ। ਸ਼ਬਦਾਂ ਦੇ ਗਿਆਨ ਦੀ ਟੈਨਸ਼ਨ ਨਹੀਂ ਲੈਣੀ, ਇਸ ਚੈਨਲ ਨਾਲ ਜੁੜ ਜਾਓ, ਤੁਹਾਨੂੰ ਸ਼ਬਦ ਡੇਲੀ ਮਿਲਦੇ ਰਿਹਾ ਕਰਨਗੇ। ਪਰ ਅੰਗਰੇਜ਼ੀ ਦੇ ਵਿੱਚ ਦੋ ਚੀਜ਼ਾਂ ਮੇਨ ਨੇ, ਸ਼ਬਦ ਤੇ ਰੂਲ ਦੀ ਅੰਡਰਸਟੈਂਡਿੰਗ। ਰੂਲ ਦੀ ਅੰਡਰਸਟੈਂਡਿੰਗ ਦੇ ਲਈ ਤੁਹਾਨੂੰ ਪ੍ਰੋਪਰ ਬੈਚ ਜੁਆਇਨ ਕਰਨਾ ਪੈਣਾ, ਜਾਂ ਪਰਸਨਲ ਕਲਾਸ ਲੈ ਸਕਦੇ ਹੋ ਜਾਂ ਗਰੁੱਪ ਕਲਾਸ ਲੈ ਸਕਦੇ ਹੋ, ਜਿਵੇਂ ਤੁਹਾਨੂੰ ਕੰਫਰਟੇਬਲ ਹੈ। ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਕਲਾਸਿਸ ਚੱਲਦੀਆਂ ਰਹਿੰਦੀਆਂ ਨੇ। ਗਰੁੱਪ ਦੀ ਜਿਹੜੀ ਟਾਈਮਿੰਗ ਹੈ ਉਹ ਹੈ ਸ਼ਾਮ ਨੂੰ 7 ਵਜੇ ਤੋਂ ਲੈ ਕੇ 9:30 ਵਜੇ ਤੱਕ ਗਰੁੱਪ ਹੁੰਦੇ ਨੇ, ਬਾਕੀ ਸਾਰਾ ਦਿਨ ਪਰਸਨਲ ਕਲਾਸਿਸ ਚੱਲਦੀਆਂ ਨੇ। ਜਿਹੜਾ ਸਟੂਡੈਂਟ, ਉਹਦੀ ਕੋਈ ਵੀ ਏਜ ਹੋਵੇ, ਕਿਸੇ ਕੋਈ ਵੀ ਕਲਾਸ ਹੋਵੇ, ਮੈਟਰ ਨਹੀਂ ਕਰਦਾ, ਕੋਈ ਵੀ ਏਜ ਹੋਵੇ, ਕੰਮ ਕਰ ਰਿਹਾ ਹੋਵੇ, ਵਰਕ ਕਰ ਰਿਹਾ ਹੋਵੇ, ਕਿਤੇ ਜੌਬ ਕਰ ਰਿਹਾ ਜਾਂ ਕੋਈ ਹਾਊਸ ਵਾਈਫ ਹੈ, ਕਿੰਨਾ ਵੀ ਤੁਹਾਡਾ ਗੈਪ ਹੈ, ਕਿੰਨੇ ਵੀ ਤੁਸੀਂ ਵੀਕ ਹੋ, ਅਸੀਂ ਵੀਕ ਸਟੂਡੈਂਟਸ ਦੇ ਸਪੈਸ਼ਲਿਸਟ ਹਾਂ। ਪਿਛਲੇ 8 ਸਾਲ ਤੋਂ ਮੈਂ ਬੇਸਿਕ ਇੰਗਲਿਸ਼ ਟੀਚ ਕਰ ਰਿਹਾ ਐਂਡ ਪਿਛਲੇ 3 ਸਾਲ ਤੋਂ ਇਹ ਇੰਸਟੀਚਿਊਟ ਨੂੰ ਪੂਰੇ ਪੰਜਾਬ ਦੇ ਵਿੱਚ ਰਨ ਕਰ ਰਿਹਾ। ਹਜ਼ਾਰਾਂ ਸਟੂਡੈਂਟਸ ਨੂੰ ਮੈਂ ਟੀਚ ਕਰ ਚੁੱਕਿਆ ਹਾਂ। ਲੈਵਲ ਜਿਹੜਾ ਮਰਜ਼ੀ ਹੋਵੇ, ਮੈਨੂੰ 4 ਮਹੀਨੇ ਦੇਣੇ ਆਪਣੇ ਤੇ ਡੇਲੀ ਡੇਢ ਘੰਟਾ ਦੇਣਾ, ਗਰੰਟਡ ਤੁਹਾਡਾ ਲੈਵਲ ਬਣੂਗਾ। ਠੀਕ ਹੈ, ਅਗਰ ਤੁਸੀਂ ਮਿਹਨਤ ਕਰਨ ਲਈ ਤਿਆਰ ਹੋ ਤਾਂ। ਤਰੀਕਾ ਬੜਾ ਸਿੰਪਲ ਹੈ ਚੀਜ਼ਾਂ ਨੂੰ ਕਰਵਾਉਣ ਦਾ। ਮੇਰੇ ਉਸਤਾਦ ਜੀ ਨੇ ਮੈਨੂੰ ਸਿਖਾਇਆ ਸੀ, ਉਹ ਮੈਂ ਪੂਰਾ ਪੰਜਾਬ ਦੇ ਵਿੱਚ ਇਹਨੂੰ ਵੰਡ ਰਿਹਾ। ਸੋ ਹੁਣ ਆਪਾਂ ਵਰਬ ਸ਼ੁਰੂ ਕਰਨ ਲੱਗੇ ਹਾਂ। 20 ਸ਼ਬਦ ਤੁਹਾਨੂੰ ਸਿਖਾਊਂਗਾ ਨਵੇਂ, ਇਹ ਤੁਸੀਂ ਨੋਟ ਕਰ ਲੈਣੇ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਐਂਡ ਇਹ 15-20 ਮਿੰਟ ਲਾ ਕੇ ਤੁਹਾਡੇ ਲਈ ਫ੍ਰੀ ਆਫ ਕਾਸਟ ਵੀਡੀਓ ਤਿਆਰ ਕੀਤੀ ਹੈ। ਇਸ ਨੂੰ ਤੁਸੀਂ ਇੱਕ ਵਾਰੀ ਤੁਹਾਡੇ ਫੋਨ 'ਚ ਜਿੰਨੇ ਵੀ ਕੰਟੈਕਟ ਨੇ ਸਾਰਿਆਂ ਤੱਕ ਜ਼ਰੂਰ ਪਹੁੰਚਾਓ। ਤੁਸੀਂ ਮੇਰਾ ਇਹ ਕੰਮ ਜ਼ਰੂਰ ਕਰਨਾ। ਆਓ ਜੀ, ਹੁਣ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਹਾਂਜੀ, ਅੱਜ ਦੀ ਕਲਾਸ ਦੀ ਪਹਿਲੀ ਵਰਬ ਹੈ ਬਿਲਡ, ਬਿਲਟ, ਬਿਲਟ। ਇਹਦਾ ਮਤਲਬ ਹੈ ਬਣਾਉਣਾ, ਲਾਈਕ ਕੋਈ ਪਲਾਨ ਬਣਾਉਣਾ ਜਾਂ ਬਿਲਡਿੰਗ ਬਣਾਉਣਾ, ਘਰ ਬਣਾਉਣਾ। He has built a new home. ਉਸਨੇ ਨਵਾਂ ਘਰ ਬਣਾ ਲਿਆ ਹੈ। ਨੈਕਸਟ ਹੈ ਸਟੇ। ਇਹ ਮੈਂ ਤੁਹਾਨੂੰ ਸਟੇ ਪਿਛਲੀ ਕਲਾਸ ਵੀ ਕਰਾ ਕੇ ਆਇਆ, ਕੱਚੇ ਤੌਰ ਤੇ ਰਹਿਣਾ। He stayed in that hotel in Chandigarh. ਉਹ ਉਸ ਹੋਟਲ ਦੇ ਵਿੱਚ ਰੁਕਿਆ ਸੀ, ਰਿਹਾ ਸੀ ਕੱਚੇ ਤੌਰ ਤੇ। ਨੈਕਸਟ ਹੈ ਫਾਲ। ਲਿਖਿਆ ਫਾਲ ਹੈ, ਬੋਲਣਾ ਫਾਲ ਹੈ। ਫਾਲ, ਫੈਲ, ਫਾਲਨ, ਡਿੱਗਣਾ। ਕੱਟ, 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 ਕੱਟਣਾ। He is cutting the vegetables. ਜਿਹੜਾ ਪਲੂਰਲ ਹੁੰਦਾ ਨਾ, ਉਹਦੇ ਅੱਗੇ ਆਪਾਂ ਦਾ ਲਾਉਣੇ ਆ, ਸਿੰਗੂਲਰ ਅੱਗੇ ਅ ਲਾਉਣੇ ਆ। ਬਾਕੀ ਹੋਰ ਵੀ ਇਹਦੇ ਕਈ ਰੂਲ ਨੇ, ਉਹਦੇ ਲਈ ਤੁਹਾਨੂੰ ਪ੍ਰੋਪਰ ਕਲਾਸ ਜੁਆਇਨ ਕਰਨੀ ਪੈਣੀ ਹੈ। ਨੈਕਸਟ ਹੈ ਰੀਚ, ਰੀਚਡ, ਰੀਚਡ, ਪਹੁੰਚਣਾ।
I reached there, ਮੈਂ ਉੱਥੇ ਪਹੁੰਚ ਗਿਆ ਸੀ at 7 PM, ਸ਼ਾਮੀ 7 ਵਜੇ। ਕਿਲ, ਮਾਰਨਾ। ਆਪਾਂ ਮੱਛਰ ਵਗੈਰਾ ਮਾਰਦੇ ਹਾਂ। I killed the mosquitoes. Next ਹੈ ਰਿਮੇਨ। ਇਹ ਵੀ ਤੁਹਾਨੂੰ ਮੈਂ ਦੱਸ ਚੁੱਕਿਆ ਹਾਂ। ਰਿਮੇਨ, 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 ਉਦਾਸ ਰਹਿਣਾ ਜਾਂ ਕੋਈ ਚੀਜ਼ ਰਹਿ ਜਾਂਦੀ ਹੈ ਪਿੱਛੇ, ਠੀਕ ਹੈ। He remains sad. Suggest, ਰਾਏ ਦੇਣਾ। Suggest, he suggested me to do this. ਉਹਨੇ ਮੈਨੂੰ ਰਾਏ ਦਿੱਤੀ ਇਹ ਕਰਨ ਦੀ। ਨੈਕਸਟ ਹੈ ਰੇਜ਼। ਰੇਜ਼ ਹੁੰਦਾ ਉੱਪਰ ਉੱਠਣਾ। ਆਪਾਂ ਕਹਿੰਦੇ ਆ "Raise your hand", ਆਪਣਾ ਹੱਥ ਉੱਪਰ ਕਰੋ, ਠੀਕ ਹੈ। He raised his hand. Next ਹੈ ਪਾਸ ਹੋਣਾ। ਪਾਸ, ਪਾਸਡ, ਪਾਸਡ, ਓਕੇ। ਉਸ ਤੋਂ ਬਾਅਦ ਹੈ ਵੇਚਣਾ। Sell, sold, sold, okay. He has sold his car. ਉਸਨੇ ਆਪਣੀ ਕਾਰ ਵੇਚ ਦਿੱਤੀ ਹੈ। ਨੈਕਸਟ ਹੈ ਰਿਕੁਆਇਰ, ਲੋੜ ਹੋਣਾ ਜਾਂ ਲੋੜ ਪੈਣਾ। This company required 10 employees. ਇਸ ਕੰਪਨੀ ਨੂੰ 10 EMPLOYEE ਦੀ ਲੋੜ ਸੀ। ਰਿਪੋਰਟ, ਜਾਣਕਾਰੀ ਦੇਣਾ। I reported about the mistake. ਮੈਂ ਮਿਸਟੇਕ ਬਾਰੇ ਰਿਪੋਰਟ ਦਿੱਤੀ, ਜਾਣਕਾਰੀ ਦਿੱਤੀ। Decide, very important. Decide, decided, decided. I have decided to go there. ਮੈਂ ਫੈਸਲਾ ਕਰ ਰਿਹਾ ਉੱਥੇ ਜਾਣ ਦਾ, ਕਰ ਲਿਆ ਹੈ ਉੱਥੇ ਜਾਣ ਦਾ। ਪੁੱਲ, ਪੁੱਲਡ, ਪੁੱਲਡ, ਖਿੱਚਣਾ। ਰਿਟਰਨ, ਵਾਪਸ ਕਰਨਾ ਜਾਂ ਵਾਪਸ ਆਉਣਾ। I have returned my parcel. ਮੈਂ ਆਪਣਾ ਪਾਰਸਲ ਵਾਪਸ ਕਰ ਦਿੱਤਾ ਹੈ। He has returned from the trip. ਉਹ ਟ੍ਰਿਪ ਤੋਂ ਵਾਪਸ ਆ ਚੁੱਕਿਆ। ਸੋ ਦੋ ਮੀਨਿੰਗ ਨੇ ਇਹਦੇ। ਉਸ ਤੋਂ ਬਾਅਦ ਹੈ ਐਕਸਪਲੇਨ, ਵਿਆਖਿਆ ਕਰਨਾ। ਐਕਸਪਲੇਨ, ਡਿਸਕ੍ਰਾਈਬ ਤੇ ਡਿਪਿਕਟ, ਤਿੰਨਾਂ ਦਾ ਸੇਮ ਹੀ ਮਤਲਬ ਹੈ। Explain, explained, explained. Next ਹੈ ਵੇਟ, ਉਡੀਕ ਕਰਨਾ। I am waiting for her. ਮੈਂ ਉਹਦੀ ਵੇਟ ਕਰ ਰਿਹਾ ਹਾਂ। ਇੰਪਰੂਵ, ਸੁਧਰਨਾ ਜਾਂ ਸੁਧਾਰਨਾ। I have improved, ਮੈਂ ਸੁਧਾਰ ਲਈ ਹੈ ਆਪਣੀ handwriting. I have improved my handwriting. Smile, ਮੁਸਕਰਾਉਣਾ। He smiled when I went from there. ਜਦੋਂ ਮੈਂ ਉੱਥੋਂ ਗਿਆ, ਉਹਨੇ ਸਮਾਈਲ ਕੀਤੀ, ਠੀਕ ਹੈ। ਸੋ ਇਹ ਸੀ ਆਪਣੇ ਸ਼ਬਦ। ਸ਼ਬਦਾਂ ਦੀ ਕੋਈ ਕਮੀ ਨਹੀਂ ਆਉਣ ਦੇਵਾਂਗੇ, ਸ਼ਬਦ ਸਿਖਾਵਾਂਗੇ ਫ੍ਰੀ ਆਫ ਕਾਸਟ, ਬਟ ਪੂਰੀ ਅੰਗਰੇਜ਼ੀ ਸਿੱਖਣੀ ਹੈ ਤਾਂ ਤੁਹਾਨੂੰ ਕੋਰਸ ਜੁਆਇਨ ਕਰਨਾ ਪਏਗਾ। ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਕਲਾਸਿਸ ਹੁੰਦੀਆਂ ਨੇ। 11 ਵਜੇ ਲਾਸਟ ਕਲਾਸ ਹੁੰਦੀ ਹੈ, ਉਹ ਜਿਹੜੀ 11:45 ਤੇ ਐਂਡ ਹੁੰਦੀ ਹੈ। ਜਿਹੜਾ ਸਟੂਡੈਂਟ ਮੇਰੇ ਕੋਲ ਆ ਗਿਆ, ਸਾਡੇ ਕੋਲ ਆ ਗਿਆ, ਕਿਉਂਕਿ ਮੈਂ ਇਕੱਲਾ ਨਹੀਂ ਟੀਚ ਕਰਦਾ, ਮੇਰੇ ਨਾਲ ਸਟਾਫ ਵੀ ਹੈ, ਉਹਦਾ ਲੈਵਲ ਨਿਸ਼ਚਿਤ ਹੈ, ਬਣੇਗਾ ਹੀ ਬਣੇਗਾ, ਜਿੰਨਾ ਮਰਜ਼ੀ ਵੀਕ ਹੋਵੇ ਸਟੂਡੈਂਟ। ਮੇਰੇ ਕੋਲੇ ਉਹ ਲੜਕੀਆਂ ਨੇ, ਉਹ ਹਾਊਸ ਵਾਈਫਸ ਨੇ, ਜਿਨ੍ਹਾਂ ਨੂੰ 20-20 ਸਾਲ ਹੋ ਗਏ ਸਟੱਡੀ ਛੱਡੀ ਨੂੰ, ਪਰ 3-4 ਮਹੀਨਿਆਂ 'ਚ ਉਹਨਾਂ ਨੇ ਬਹੁਤ ਵਧੀਆ ਲੈਵਲ ਬਣਾਇਆ ਆਪਣਾ। ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ, ਕਦੋਂ ਵੀ ਸਿੱਖ ਸਕਦੇ ਹੋ। ਸਿਖਾਉਣ ਵਾਲੇ 'ਚ ਗੱਲਬਾਤ ਹੋਣੀ ਚਾਹੀਦੀ ਹੈ ਤੇ ਸਿੱਖਣ ਵਾਲੇ ਦੇ ਵਿੱਚ ਮਿਹਨਤ ਕਰਨ ਦਾ ਐਟੀਟਿਊਡ ਹੋਣਾ ਚਾਹੀਦਾ ਹੈ, ਡੈਡੀਕੇਸ਼ਨ ਹੋਣੀ ਚਾਹੀਦੀ ਹੈ। 1.5 ਘੰਟਾ ਡੇਲੀ ਦੇਣ ਲਈ ਤਿਆਰ ਹੋ, 4 ਮਹੀਨਿਆਂ ਦੇ ਵਿੱਚ ਲੈਵਲ ਸ਼ੋਰਲੀ ਤਿਆਰ ਕਰ ਦਾਂਗੇ। ਆਹੀ ਕੰਮ ਕਰ ਰਹੇ ਹਾਂ ਪਿਛਲੇ 8 ਸਾਲਾਂ ਤੋਂ। ਪਿਛਲੇ 3 ਸਾਲਾਂ ਤੋਂ ਪੰਜਾਬ ਦੇ ਹਰ ਇੱਕ ਸਿਟੀ ਵਿਲੇਜ ਦੇ ਵਿੱਚ ਮੇਰੇ ਸਟੂਡੈਂਟ ਹੈ। ਮੈਂ ਜਿੱਥੇ ਮਰਜ਼ੀ ਜਾ ਵੜਾਂ, ਇੰਸਟਾਗ੍ਰਾਮ ਖੋਲੋ, ਫੇਸਬੁੱਕ ਖੋਲੋ, Truthway English School ਦਾ ਜਿਹੜਾ ਪੇਜ ਹੈ, ਉੱਥੇ ਤੁਹਾਨੂੰ ਰਿਜ਼ਲਟ ਮਿਲ ਜਾਣਗੇ। ਜਿਹੜਾ ਸਟੂਡੈਂਟ ਵਧੀਆ ਸਿੱਖ ਜਾਂਦਾ ਹੈ, ਕੋਰਸ ਪੂਰਾ ਕਰ ਲੈਂਦਾ, ਉਹਦਾ ਅਸੀਂ ਵੀਡੀਓ, ਉਹਦੀ ਅਸੀਂ ਫੋਟੋ, ਕਈ ਵੀਡੀਓ ਵੀ ਪਾ ਦਿੰਦੇ ਆ ਐਂਡ ਕਮੈਂਟ ਲਿਖ ਕੇ ਅਸੀਂ ਪੋਸਟ ਕਰਦੇ ਹਾਂ, ਠੀਕ ਹੈ। ਸੋ ਇਹ ਵੀਡੀਓ ਮੈਂ ਫ੍ਰੀ ਆਫ ਕਾਸਟ ਦਿੰਦਾ। ਤੁਸੀਂ ਇੱਕ ਕੰਮ ਕਰਨਾ ਹੈ, ਵੱਧ ਤੋਂ ਵੱਧ ਸਟੂਡੈਂਟ ਜਿੰਨੇ ਵੀ ਤੁਹਾਡੇ ਲਿੰਕ 'ਚ ਨੇ, ਇੱਕ ਵਾਰੀ ਇਹ ਵੀਡੀਓ ਜ਼ਰੂਰ ਭੇਜੋ। ਜਿਹਨੂੰ ਲੋੜ ਹੋਊਗੀ, ਚੈਨਲ ਸਬਸਕ੍ਰਾਈਬ ਕਰ ਲਊਗਾ, ਰੋਜ਼ ਵੀਡੀਓਜ਼ ਮਿਲ ਜਾਣਗੀਆਂ। ਜਿੰਨੇ ਵੀ WhatsApp 'ਚ ਤੁਹਾਡੇ ਨੰਬਰ ਹੈ, ਅੱਧਾ ਘੰਟਾ ਲਾ ਕੇ ਸਾਰਿਆਂ ਨੂੰ ਇੱਕ ਵਾਰੀ ਭੇਜ ਦਿਓ, ਠੀਕ ਹੈ, ਐਂਡ ਸਟੇਟਸ ਪਾ ਦਿਆ ਕਰੋ, ਕਿਉਂਕਿ ਅੰਗਰੇਜ਼ੀ ਬਹੁਤ ਸਾਰੇ ਸਟੂਡੈਂਟ, 90% ਸਟੂਡੈਂਟ ਦੀ ਪੰਜਾਬ ਦੇ ਵਿੱਚ ਅੰਗਰੇਜ਼ੀ ਵੀਕ ਹੈ ਤੇ ਅੰਗਰੇਜ਼ੀ ਤੋਂ ਬਿਨਾਂ ਕੋਈ ਗੱਲ ਬਣਦੀ ਨਹੀਂ, ਚਾਹੇ ਸਰਕਾਰੀ ਨੌਕਰੀ ਕਰਨੀ ਹੈ, ਚਾਹੇ ਬਾਹਰ ਜਾਣਾ ਹੈ, ਚਾਹੇ ਪ੍ਰਾਈਵੇਟ ਨੌਕਰੀ ਕਰਨੀ ਹੈ। ਜਿਹਨੂੰ ਅੰਗਰੇਜ਼ੀ ਨਹੀਂ ਆਉਂਦੀ, ਉਹਦਾ ਇਹ ਨਹੀਂ ਵੀ ਉਹ ਬੰਦਾ ਤਰੱਕੀ ਨਹੀਂ ਕਰ ਸਕਦਾ, ਬਟ ਅਗਰ ਅੰਗਰੇਜ਼ੀ ਆਉਂਦੀ ਹੈ ਤਾਂ ਕੰਮ ਬਹੁਤ ਵਧੀਆ ਆਸਾਨ ਹੋ ਜਾਂਦੇ ਨੇ, ਠੀਕ ਹੈ ਜੀ। ਸੋ ਨੈਕਸਟ ਵੀਡੀਓ 'ਚ ਮਿਲਦੇ ਹਾਂ ਨਵੇਂ 20 ਸ਼ਬਦ ਲੈ ਕੇ, ਠੀਕ ਹੈ ਜੀ। Thank you so much, take care and all the best. Channel ਨੂੰ ਸਬਸਕ੍ਰਾਈਬ ਐਂਡ ਬੈਲ ਆਈਕਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਟੇਕ ਕੇਅਰ।